ਦੋਸਤੋ, ਮੈਂ ਇੱਕ ਗੱਲ ਜ਼ਰੂਰ ਤੁਹਾਨੂੰ ਹੰਡਰਡ ਪਰਸੈਂਟ ਤਸੱਲੀ ਨਾਲ ਦੱਸਣਾ ਚਾਹੁੰਦਾ ਵੀ ਜੇ ਇਹ ਕਾਨੂੰਨ ਇਸ ਤਰ੍ਹਾਂ ਹੀ ਲਾਗੂ ਕੀਤਾ ਗਿਆ, ਵਿਦਆਊਟ ਅਮੈਂਡਮੈਂਟ, ਰੈਕਟੀਫਿਕੇਸ਼ਨ ਕੀਤੇ ਬਿਨਾਂ, ਤਾਂ ਕੰਟਰੀ ਦੇ ਵਿੱਚ ਜਿਹੜੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਦਾ ਇੱਕ ਸੁਪਨਾ ਸੀ ਮੇਕ ਇਨ ਇੰਡੀਆ, ਜਿਹਨੂੰ ਅਸੀਂ ਐਮਐਸਐਮਈ ਨੇ ਪੂਰਾ ਕਰਨਾ ਸੀ, ਉਹ ਪੂਰਾ ਨਹੀਂ ਹੋ ਪਾਏਗਾ। ਦੋਸਤੋ, ਹੋਏਗਾ ਕਿ ਇੰਪੋਰਟ ਵੱਧ ਜਾਏਗੀ, ਬਾਹਰੋਂ ਸਮਾਨ ਆਏਗਾ, ਇੰਡੀਆ ਤੋਂ ਡਾਲਰ ਵੀ ਬਾਹਰ ਜਾਣਗੇ ਔਰ ਜੋ ਡਾਲਰ ਬਾਹਰ ਜਾਂਦੇ ਨੇ ਤਾਂ ਆਪਣੀ ਕੰਟਰੀ ਦੇ ਵਿੱਚ ਜਿਹੜੀ ਇੱਕ ਅੱਗੇ ਹੀ ਡਾਲਰਾਂ ਦੀ ਕਮੀ ਹੈ, ਕਿਉਂਕਿ ਆਪਾਂ ਇੰਪੋਰਟ ਬੇਸਡ ਨੇਸ਼ਨ ਆ, ਤੇ ਦੋ ਜਦੋਂ ਡਾਲਰ ਬਾਹਰ ਜਾਣਗੇ ਦੋਸਤੋ, ਉਹ ਗਲਤ ਤਰੀਕੇ ਕਈ ਵਾਰੀ ਹਵਾਲੇ ਨਾਲ ਹੀ ਭੇਜੇ ਜਾਂਦੇ ਨੇ ਔਰ ਉਹ ਹੀ ਡਾਲਰ ਦੁਬਾਰਾ ਟੈਰਰਿਜ਼ਮ ਦੇ ਬੇਸਿਸ ਤੇ ਸਾਡੇ ਲੋਕਾਂ ਦੇ, ਸਾਡੀ ਕੰਟਰੀ ਤੇ ਆ ਕੇ ਨੁਕਸਾਨ ਦਿੰਦੇ ਨੇ। ਔਰ ਜਿਹੜੀ ਲੋਕਲ ਇੰਡਸਟਰੀ ਹੈ, ਉਹਦਾ ਮਾਲ ਕੋਈ ਨਹੀਂ ਖਰੀਦੇਗਾ, ਕਿਉਂਕਿ ਟ੍ਰੇਡਰ ਨੂੰ, ਇੰਪੋਰਟਰ ਨੂੰ ਇੰਕਲੂਡ ਨਹੀਂ ਕੀਤਾ ਗਿਆ ਔਰ ਉਹਦੇ ਤੋਂ ਪੇਮੈਂਟ ਉਹ ਜਦੋਂ ਮਰਜ਼ੀ ਲਏ, ਸਾਨੂੰ ਪੇਮੈਂਟ ਪੰਤਾਲੀ ਦਿਨਾਂ ਵਿੱਚ ਉਹਨੂੰ ਦੇਣੀ ਪਏਗੀ। ਇਸ ਕਰਕੇ ਹੀ ਰਿਕੁਐਸਟ ਕਰਦੇ ਹਾਂ, trader oblique importer, medium scale and micro small ਨੂੰ ਇੱਕੋ ਹੀ ਤਰੀਕੇ ਨਾਲ ਰੱਖਿਆ ਜਾਏ ਔਰ ਇੱਕੋ ਹੀ ਕੈਟਾਗਰੀ 'ਚ ਪਾਇਆ ਜਾਏ, ਸੋ that ਇਹ ਮੁਸ਼ਕਲਾਂ ਨਾ ਆਏ। ਧੰਨਵਾਦ।
ਇਹ ਸਾਡੀਆਂ ਐਸੋਸੀਏਸ਼ਨਸ ਇਕੱਠੀਆਂ ਹੋਈਆਂ ਸੀ ਕਿਉਂਕਿ ਤਰਤਾਲੀ ਵੀਹ ਦੇ ਵਿੱਚ ਜਿਹੜਾ ਇਹਨਾਂ ਨੇ ਕੀਤਾ, ਇੱਕ ਮਾਈਕਰੋ ਐਂਡ ਸਮਾਲ ਜਿਹੜੀ ਆ ਇਹਨਾਂ ਨੂੰ ਅਹ, ਲੈ ਲਿਆ ਤੁਸੀਂ ਔਰ ਬਾਕੀ ਜਿਹੜੇ ਸਾਰੇ ਹੈਗੇ ਉਹਨਾਂ ਨੂੰ ਛੱਡ ਦਿੱਤਾ। ਉਹਦੇ ਨਾਲ ਕੀ ਹੋ ਗਿਆ? ਜਿਹੜੇ ਬੰਦੇ ਸਾਡੇ ਤੋਂ ਮਾਲ ਲੈਂਦੇ ਆ, ਉਹ ਜਿਹੜੇ ਟ੍ਰੇਡਰ ਨੇ, ਉਹਨਾਂ ਵਾਸਤੇ ਜਦੋਂ ਉਹਨਾਂ ਨੂੰ ਖੁੱਲੀ ਛੁੱਟੀ ਦੇ ਦਿੱਤੀ ਗਈ ਤੇ ਉਹਦੇ ਵਿੱਚ ਜਿਹੜੇ ਇੰਡਸਟਰੀ ਵਾਸਤੇ ਬੜੀ ਪ੍ਰੋਬਲਮ ਆ ਰਹੀ ਆ। ਇਹਨਾਂ ਚੀਜ਼ਾਂ ਨੂੰ ਦੇਖ ਕੇ ਅੱਜ ਅਸੀਂ ਇਹ ਫੈਸਲਾ ਕੀਤਾ ਆ ਵੀ ਸਰਕਾਰ ਨੂੰ ਜਿਹੜੀ ਅਸੀਂ ਰਿਪਰੈਜ਼ੈਂਟੇਸ਼ਨ ਕਰਨੀ ਹੈ ਜਾਂ ਅਸੀਂ ਜਿਹੜਾ ਸਰਕਾਰ ਦੇ ਨਾਲ ਇੱਕ ਰਿਟ ਲਾਵਾਂਗੇ, ਉਹਦੇ ਵਿੱਚ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਾਂ ਤਾਂ ਤੁਸੀਂ ਸਾਰਿਆਂ ਨੂੰ ਇਨਕਲੂਡ ਕਰੋ ਤਾਂ ਕਿ ਉੱਪਰ ਤੋਂ ਲੈ ਕੇ ਥੱਲੇ ਤੱਕ ਸਾਰੇ ਬੰਦੇ ਲਾਇਬਲ ਹੋਣ ਪੇਮੈਂਟ ਲੈਣ ਦੇ ਔਰ ਪੇਮੈਂਟ ਦੇਣ ਦੇ। ਔਰ ਦੂਜੇ ਪਾਸੇ ਜਿਹੜਾ ਟਾਈਮ ਹੈਗਾ ਉਹਦਾ, ਉਹ ਪੰਤਾਲੀ ਦਿਨ ਜਿੱਦਾਂ ਇਹਨਾਂ ਨੇ ਕਿਹਾ, ਉਹ ਪੰਤਾਲੀ ਦਿਨ ਦਾ ਸਾਈਕਲ ਥੋੜਾ ਜਿਹਾ ਵਧਾਉਣਾ ਚਾਹੀਦਾ, ਉਹਨੂੰ ਨੱਬੇ ਦਿਨ ਕਰੋ। ਪੰਦਰਾਂ ਦਿਨ ਵਾਲਾ ਸਾਈਕਲ ਜਿਹੜਾ ਪੰਦਰਾਂ ਦਿਨ ਤੇ ਪੰਤਾਲੀ ਦਿਨ ਆ, ਉਹਨੂੰ ਪੰਦਰਾਂ ਨੂੰ ਤੀਹ ਕਰੋ ਔਰ ਪੰਤਾਲੀ ਦਿਨ ਵਾਲਾ ਜਿਹੜਾ ਉਹਨੂੰ ਨੱਬੇ ਦਿਨ ਕਰੋ, ਤਾਂ ਕਿ ਕਿਉਂਕਿ ਜਦੋਂ ਤੁਸੀਂ ਦੇਖੋ ਹੁਣ ਇੱਕ ਬੰਦੇ ਹਿੰਦੁਸਤਾਨ 'ਚ ਮਾਲ ਦਿੰਦੇ ਆ, ਘੱਟ ਤੋਂ ਘੱਟ ਕੋਈ ਕਿਸੇ ਬਾਰਾਂ ਸੌ ਡੀਲਰ ਆ, ਕਿਸੇ ਤੇਰਾਂ ਸੌ ਡੀਲਰ ਆ, ਉਹ ਤੇਰਾਂ ਸੌ ਡੀਲਰ ਨਾਲ ਅਸੀਂ ਥੋੜੀ ਕਿਤੇ ਆਪਣਾ ਐਗਰੀਮੈਂਟ ਸਾਰਿਆਂ ਨਾਲ ਕਰਾਂਗੇ। ਉਹ ਚੀਜ਼ਾਂ ਨੂੰ ਅਸੀਂ ਦੇਖਦੇ ਹੋਏ ਕਹਿੰਦੇ ਆ ਵੀ ਤੁਸੀਂ ਸਰਕਾਰ ਜਿਹੜਾ ਹੈਗਾ ਸਾਰਿਆਂ ਨੂੰ ਲੈਣ, ਸਾਡੇ ਨਾਲੋਂ ਆਉਣ ਔਰ ਦਿਨ ਜਦੋਂ ਨੱਬੇ ਦਿਨ ਹੋ ਜਾਣਗੇ, ਉਹਦੇ ਵਿੱਚ ਸਾਰੀ ਇੰਡਸਟਰੀ ਜਿਹੜੀ ਆ ਉਹ ਠੀਕ ਹੋ ਜਾਏਗੀ ਔਰ ਚੱਲੇਗੀ ਔਰ ਵਧੀਆ ਕੰਮ ਹੋਏਗਾ।
ਕਿੰਨੀਆਂ ਐਸੋਸੀਏਸ਼ਨਾਂ ਜਿਹੜੀਆਂ ਇਹਦੇ ਵਿੱਚ ਜਿਹੜਾ ਆ ਹੁਣ
ਅੱਜ ਦੇ ਅੱਜ ਇੱਥੇ ਸੱਤ ਅੱਠ ਐਸੋਸੀਏਸ਼ਨਾਂ ਬੈਠੀਆਂ ਨੇ ਜਿਹੜੀਆਂ ਆਈਆਂ, ਬਾਕੀ ਵੀ ਜਿਹੜੀਆਂ ਐਸੋਸੀਏਸ਼ਨਾਂ ਅਸੀਂ ਉਹਨਾਂ ਨਾਲ ਇਨ ਟੱਚ ਹੈਗੇ ਆ ਔਰ ਜਿਹੜਾ ਵੀ ਇਹ ਇਹਦਾ ਸੁਪਰੀਮ ਕੋਰਟ ਦੇ ਵਿੱਚ ਅਸੀਂ ਰਿਟ ਲਾਵਾਂਗੇ ਜੋ।
ਉਹਦੇ 'ਚ ਸਾਰੀਆਂ ਐਸੋਸੀਏਸ਼ਨਾਂ ਸਾਥ ਦੇਣਗੀਆਂ, ਕਿਉਂਕਿ ਕੁਝ ਉਹਨਾਂ ਦੇ ਨੁਮਾਇੰਦੇ ਜਾਂ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਵੀ ਅਸੀਂ ਤੁਹਾਡੇ ਨਾਲ ਆ, ਸਾਰੇ ਇਕੱਠੇ ਹੋ ਕੇ ਕੰਮ ਕਰਾਂਗੇ। ਔਰ ਉਹਦੇ ਦੇ ਉੱਤੇ ਜਿਹੜਾ ਹੈਗਾ, ਅਸੀਂ ਸਰਕਾਰ ਨੂੰ ਇਹ ਨਹੀਂ ਕਹਿੰਦੇ ਵੀ ਕਾਨੂੰਨ ਗਲਤ ਆ, ਅਸੀਂ ਕਹਿੰਦੇ ਕਾਨੂੰਨ ਠੀਕ ਆ, ਪਰ ਥੋੜ੍ਹੀਆਂ ਰੈਕਟੀਫਿਕੇਸ਼ਨ ਕਰ ਦਿਓ ਔਰ ਜਿਹੜੇ ਬੰਦੇ ਇਹਦੇ 'ਚ ਇਨਕਲੂਡ ਨਹੀਂ ਕੀਤੇ ਗਏ, ਉਹਨਾਂ ਨੂੰ ਇਨਕਲੂਡ ਕਰ ਦਿਓ ਤਾਂ ਕਿ ਇੰਡਸਟਰੀ ਸਹੀ ਚੱਲ ਸਕੇ ਔਰ ਕਿਸੇ ਇੱਕ ਖਿੱਤੇ ਦੇ ਲੋਕਾਂ ਨੂੰ ਜਾਂ ਇੱਕ ਵਰਗ ਦੇ ਲੋਕਾਂ ਨੂੰ ਫਾਇਦਾ ਨਾ ਹੋਵੇ, ਸਾਰਿਆਂ ਦੇ।
ਦੇਖੋ, ਇਹ ਜਿਹੜਾ ਤਰਤਾਲੀ ਬੀ ਦਾ ਰੌਲਾ ਚੱਲ ਰਿਹਾ ਵਾ, ਇਹ ਪਿਛਲੇ ਸਾਲ ਦਾ ਹੀ ਕਾਨੂੰਨ ਬਣਿਆ ਹੋਇਆ ਵਾ। ਅੱਜ ਅਸੀਂ ਐਸੋਸੀਏਸ਼ਨ, ਕਿਉਂਕਿ ਬਹੁਤ ਬੰਦਿਆਂ ਦੀ ਮੈਸੇਜ ਆਉਂਦਾ ਸੀ, ਬੜੀ ਵੱਡੀ ਪ੍ਰੋਬਲਮ ਆ, ਉਹਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਸਾਰੀ ਆਲ ਐਸੋਸੀਏਸ਼ਨ ਔਰ ਜਿੰਨੇ ਵੀ ਸਾਡੇ ਇੱਥੇ ਸੀਨੀਅਰ ਸੀ, ਉਹਨਾਂ ਦੀ ਮੀਟਿੰਗ ਕੀਤੀ ਔਰ ਸਾਡੀ ਮੈਨੇਜਮੈਂਟ ਕਮੇਟੀ। ਅੱਜ ਅਸੀਂ ਇਹੀ ਫੈਸਲਾ ਕੀਤਾ ਵੀ ਸਾਨੂੰ ਕੋਰਟ ਦੇ ਵਿੱਚ ਜਾਣਾ ਚਾਹੀਦਾ, ਕਿਉਂਕਿ ਹੁਣ ਜੋ ਚੋਣ ਜਾਬਤਾ ਲੱਗਿਆ, ਉਸ ਕਰਕੇ ਅਸੀਂ ਪੋਲੀਟੀਕਲ ਬੰਦੇ ਨੂੰ ਅਪਰੋਚ ਨਹੀਂ ਕਰ ਪਾ ਪਾ- ਪਾ ਸਕਦੇ ਕਿ ਬੈਸਟ ਸਾਰਿਆਂ ਨੇ ਇਹੀ ਫੈਸਲਾ ਕੀਤਾ ਵੀ ਆਪਾਂ ਕੋਰਟ 'ਚ ਜਾਈਏ, ਸੁਪਰੀਮ ਕੋਰਟ ਦੇ ਵਿੱਚ। ਸੋ ਅਗਰ ਉੱਥੇ ਸਾਨੂੰ ਕੋਈ ਰਾਹਤ ਮਿਲ ਜਾਂਦੀ ਹੈ, ਕਿਉਂਕਿ ਇਸ ਟਾਈਮ ਹਾਲਤ ਇੰਡਸਟਰੀ ਦੀ ਇਹ ਹੋ ਗਈ ਵੀ ਸਾਨੂੰ ਪਿਛਲੇ ਤਕਰੀਬਨ ਦੋ ਮਹੀਨੇ 'ਚੋਂ ਕੋਈ ਆਰਡਰ ਨਹੀਂ ਆ ਰਹੇ ਔਰ ਜਿਹੜੇ ਆਰਡਰ ਆ ਰਹੇ ਆ, ਜੋ ਸਪੋਜ਼ ਪਹਿਲਾਂ ਸੌ ਪੇਟੀ ਦਾ ਆਰਡਰ ਆਉਂਦਾ, ਹੁਣ ਪੰਜ ਸੱਤ ਪੇਟੀਆਂ ਕਹਿੰਦੇ ਭੇਜ ਦਿਓ। ਸੋ ਉਹਦੇ ਨਾਲ ਸਾਡੀ ਜਿਹੜੀ ਸਾਡੀ ਲੁਧਿਆਣੇ ਇੰਡਸਟਰੀ ਹੈ, ਖਾਸ ਕਰਕੇ ਐਮਐਸਐਮਈ ਇੰਡਸਟਰੀ ਛੋਟੀ, ਉਹ ਬਹੁਤ ਅਫੈਕਟਡ ਹੋ ਗਈ ਹੈ। ਅਗਰ ਅਸੀਂ ਜਲਦੀ ਇਫੈਕਟ ਨਹੀਂ ਕਰਾਂਗੇ ਜਾਂ ਐਕਸ਼ਨ ਨਹੀਂ ਲਵਾਂਗੇ ਤਾਂ ਮੇਰਾ ਖਿਆਲ ਹੈ ਵੀ ਜਦ ਤੱਕ ਉਧਰੋਂ ਇਲੈਕਸ਼ਨਾਂ ਦਾ ਦੋ ਤਿੰਨ ਮਹੀਨੇ ਸਾਰੇ ਬਿਜ਼ੀ ਹੈ, ਕੋਈ ਕਾਨੂੰਨ ਵਾਪਸ ਨਹੀਂ ਹੋ ਸਕਦਾ ਕਿਸੇ ਨਾਲ ਗੱਲ ਕਰਕੇ। ਹੁਣ ਸਾਡਾ ਇੱਕੋ ਹੀ ਰਸਤਾ ਵੀ ਅਸੀਂ ਕੋਰਟ ਵਿੱਚ ਜਾਵਾਂਗੇ ਔਰ ਉੱਥੋਂ ਅਗਰ ਸਾਨੂੰ ਰਾਹਤ ਮਿਲ ਜਾਂਦੀ ਹੈ ਤਾਂ, ਨਹੀਂ ਤਾਂ ਅਦਰਵਾਈਜ਼ ਜਿਹੜੀ ਐਮਐਸਐਮਈ ਇੰਡਸਟਰੀ ਹੈ, ਬਹੁਤ ਬਿਗ ਪ੍ਰੋਬਲਮ 'ਚ ਅਸੀਂ ਚੱਲ ਰਹੇ ਹਾਂ ਸਾਰੇ।
ਸਰ, ਦੋ ਮਹੀਨੇ ਤੋਂ ਤੁਸੀਂ ਲਗਾਤਾਰ ਇਸ ਤਰ੍ਹਾਂ ਅਹ, ਮੰਗ ਕਰ ਰਹੇ ਹੋ, ਅਜੇ ਤੱਕ ਧਿਆਨ ਕਿਉਂ ਨਹੀਂ ਦਿੱਤਾ ਇੰਡਸਟਰੀ ਵੱਲ? ਐਡਾ ਵੱਡਾ ਹੱਬ ਹੈ ਜੀ ਸਾਈਕਲ ਇੰਡਸਟਰੀ।
ਦੇਖੋ, ਪਿਛਲੇ ਦੋ ਤਿੰਨ ਮਹੀਨੇ ਤੋਂ ਅਸੀਂ ਸਾਰੇ ਅਸੀਂ ਜਾ ਰਹੇ ਹਾਂ, ਅਸੀਂ ਐਸਐਮ ਦੇ ਨਾਲ ਵੀ ਗੱਲ ਕਰ ਰਹੇ ਹਾਂ ਔਰ ਕੰਸਰਨ ਮਿਨਿਸਟਰ ਨਾਲ ਵੀ ਗੱਲ ਕਰ ਰਹੇ ਹਾਂ। ਸਾਨੂੰ ਬਹੁਤ ਐਪਲੀਕੇਸ਼ਨਾਂ ਵੀ ਅਸੀਂ ਮਿਲ ਕੇ ਆ ਰਹੇ ਹਾਂ, ਚੰਡੀਗੜ੍ਹ, ਦਿੱਲੀ, ਸਾਰਿਆਂ ਨੂੰ ਅਸੀਂ ਦੇ ਹੀ ਰਹੇ ਹਾਂ, ਪਰ ਸਾਡੀ ਸਾਨੂੰ ਹਮੇਸ਼ਾ ਇਹੀ ਕਹਿ ਰਹੇ ਵੀ ਬਸ ਕਰ ਰਹੇ ਹਾਂ ਜੀ, ਦੇਖ ਰਹੇ ਹਾਂ ਜੀ, ਕਿਉਂਕਿ ਹੁਣ ਤਾਂ ਚੋਣ ਜਾਬਤਾ ਲੱਗ ਗਿਆ। ਹੁਣ ਸਾਨੂੰ ਲੱਗਦਾ ਵਾ ਵੀ ਸਾਨੂੰ ਲੋਲੀਪੌਪ ਹੀ ਦਿੰਦੇ ਰਹੇ, ਹੁਣ ਸਾਨੂੰ ਅਖੀਰ ਦੇ ਵਿੱਚ ਉਹ ਸਾਨੂੰ ਕੋਰਟ 'ਚ ਜਾਣਾ ਪੈਣਾ ਵਾ।